ਅੱਜ ਅਸੀਂ ਕਰਾਂਗੇ ਯੂਨਾਨੀ ਕਾਵਿ ਸ਼ਾਸਤਰ ਦੇ ਅਰਸਤੂ ਦਾ ਅਨੁਕਰਨ ਦਾ ਸਿਧਾਂਤ। ਜਿਹੜਾ ਅਰਸਤੂ ਦਾ ਜਨਮ ਤਿੰਨ ਸੌ ਚੁਰਾਸੀ ਪੂਰਵ ਵਿੱਚ ਮਕੇਦੋਨੀਆ ਦੇ ਨਗਰ ਸਤਗੁਰਾ ਵਿੱਚ ਹੋਇਆ ਸੀ ਤੇ ਉਹਨਾਂ ਦੇ ਪਿਤਾ ਨਿਕੋਮਾਚਸ ਸੀ ਤੇ ਉਹਨਾਂ ਦੇ ਪਿਤਾ ਜਿਹੜੇ ਸੀ ਇੱਕ ਰਾਜਵੈਦ ਸਨ। ਅਰਸਤੂ ਅਫਲਾਤੂਨ ਅਫਲਾਤੂਨ ਦੇ ਸ਼ਾਗਿਰਦ ਰਹੇ ਸਨ ਤੇ ਉਹਨਾਂ ਨੇ ਵੀਹ ਸਾਲ ਤੱਕ ਉਹਨਾਂ ਦੀ ਅਕੈਡਮੀ ਵਿੱਚ ਸਿੱਖਿਆ ਹਾਸਲ ਕੀਤੀ ਸੀ। ਜਿਹੜਾ ਅਫਲਾਤੂਨ ਸੀ, ਉਹ ਅਰਸਤੂ ਦਾ ਗੁਰੂ ਸੀ ਤੇ ਅਫਲਾਤੂਨ ਨੂੰ ਪਲੈਟੋ ਵੀ ਆਖਿਆ ਜਾਂਦਾ ਹੈ। ਤੇ ਅੱਗੇ ਆ ਜਾਂਦੇ ਹਾਂ, ਅਰਸਤੂ ਇੱਕ ਅਜਿਹਾ ਦਾਰਸ਼ਨਿਕ ਸੀ ਜਿਸ ਨੇ ਭੌਤਿਕ ਵਿਗਿਆਨ, ਮਨੋਵਿਗਿਆਨ ਅਤੇ ਰਾਜਨੀਤੀ ਸ਼ਾਸਤਰ ਅਤੇ ਕਾਵਿ ਸ਼ਾਸਤਰ ਆਦਿ ਵਿਸ਼ਿਆਂ 'ਤੇ ਲਿਖਿਆ ਹੈ। ਉਸ ਨੇ ਉਸ ਦੇ ਗਿਆਨ ਦਾ ਅੰਦਾਜ਼ਾ ਜਿਹੜਾ ਗਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਸ ਨੇ ਜਿਸ ਵੀ ਖੇਤਰ ਵਿੱਚ ਕਲਮ ਅਜ਼ਮਾਈ ਕੀਤੀ, ਉਸ ਵਿੱਚ ਉਸ ਤੋਂ ਪਿੱਛੋਂ ਉਸਦੇ ਵਿਚਾਰਾਂ ਨੂੰ ਅਹਿਮੀਅਤ ਪ੍ਰਦਾਨ ਕਰਨ ਤੋਂ ਬਿਨਾਂ ਆਪਣਾ ਵਿਚਾਰ ਪੇਸ਼ ਨਹੀਂ ਕੀਤਾ ਜਾ ਸਕਾ। ਠੀਕ ਆ, ਅੱਗੇ ਆਂਦਾ ਕਾਵਿ ਸ਼ਾਸਤਰ ਸੰਬੰਧੀ ਉਸ ਦੇ ਵਿਚਾਰ ਪੋਇਟਿਕਸ, ਉਹਦੀ ਪੁਸਤਕ ਸੀ ਪੋਇਟਿਕਸ ਵਿੱਚ ਦਰਜ ਹਨ। ਤੇ ਉਸਦੇ ਮੁੱਖ ਵਿਚਾਰ ਕਿਹੜੇ ਕਿਹੜੇ ਸਨ? ਕਾਵਿ ਦੀ ਪ੍ਰਕਿਰਤੀ, ਕਾਵਿ ਦੀ ਉਤਪਤੀ, ਤਰਾਸਦੀਨ ਤੇ ਮਹਾਕਾਵਿ, ਕਾਵਿ ਕਲਾ ਦੀ ਆਲੋਚਨਾ। ਤੇ ਉਸਦੇ ਪ੍ਰਮੁੱਖ ਸਿਧਾਂਤਾਂ ਵਿੱਚੋਂ ਅਨੁਕਰਨ ਦਾ ਸਿਧਾਂਤ ਪ੍ਰਮੁੱਖ ਸਥਾਨ ਰੱਖਦਾ ਹੈ। ਅੱਗੇ ਆਂਦਾ ਅਨੁਕਰਨ ਯੂਨਾਨੀ ਭਾਸ਼ਾ ਦੇ ਸ਼ਬਦ ਮਾਈਮਸਿਸ ਦੇ ਪਰਿਆਇਵਾਚੀ ਵਜੋਂ ਵਰਤਿਆ ਜਾਂਦਾ ਹੈ। ਇਸ ਸ਼ਬਦ ਦੀ ਵਰਤੋਂ ਉਸਦੇ ਗੁਰੂ ਅਫਲਾਤੂਨ ਨੇ ਕੀਤੀ ਸੀ। ਅਫਲਾਤੂਨ ਨੇ ਅਨੁਕਰਨ ਸ਼ਬਦ ਦੇ ਆਧਾਰ ਉੱਤੇ ਕਲਪਨਾਤਮਿਕ ਕਾਵਿ ਦੀ ਤੁਲਨਾ ਕੀਤੀ ਹੈ। ਉਸਦਾ ਮੰਨਣਾ ਇਹ ਹੈ ਕਿ ਪਦਾਰਥਿਕ ਜਗਤ ਆਪਣੇ ਆਪ ਵਿੱਚ ਸੱਤ ਦਾ ਅਨੁਕਰਨ ਮਾਤਰ ਹੈ ਅਤੇ ਕਾਵਿ ਉਸ ਅਨੁਕ੍ਰਿਤੀ ਦੀ ਹੀ ਪੂਰਨ ਅਨੁਕ੍ਰਿਤੀ ਹੈ। ਅਨੁਕਰਨ ਦਾ ਅਨੁਕਰਨ ਹੋਣ ਸਦਕਾ ਕਾਵਿ ਤਿਆਗਣ ਯੋਗ ਹੈ। ਪਰ ਅਰਸਤੂ ਨੇ ਅਫਲਾਤੂਨ ਦੇ ਇਹਨਾਂ ਵਿਚਾਰਾਂ ਨੂੰ ਬਿਲਕੁਲ ਵੱਖਰੀ ਤੇ ਮੌਲਿਕ ਦ੍ਰਿਸ਼ਟੀ ਦੁਆਰਾ ਪ੍ਰਗਟਾਇਆ ਹੈ ਅਤੇ ਕਾਵਿ ਨੂੰ ਮਹਾਨਤਾ ਪ੍ਰਦਾਨ ਕੀਤੀ ਹੈ। ਉਸ ਨੇ ਕਵੀ ਜਾਂ ਕਲਾਕਾਰ ਨੂੰ ਅਨੁਕਰਤਾ ਤਾਂ ਮੰਨਿਆ ਹੈ, ਕਿਉਂਕਿ ਕਵੀ ਜਾਂ ਕਲਾਕਾਰ ਹੀ ਜਿਹੜੇ ਇੱਕ ਅਨੁਕਰਤਾ ਹੁੰਦੇ ਹਨ। ਉਸ ਨੇ ਕਾਵਿ ਦਾ ਵਿਵੇਚਨ ਕਰਨ ਸਮੇਂ ਭਾਸ਼ਾ ਉੱਤੇ ਆਪਣਾ ਧਿਆਨ ਕੇਂਦਰਿਤ ਕੀਤਾ ਅਤੇ ਨਾਲ ਹੀ ਇਹ ਸਥਾਪਨਾ ਪ੍ਰਸਤੁਤ ਕੀਤੀ ਕਿ ਜਿਹੜਾ ਕਵੀ ਭਾਸ਼ਾ ਦੇ ਮਾਧਿਅਮ ਰਾਹੀਂ ਪ੍ਰਕਿਰਤੀ ਦਾ ਅਨੁਕਰਨ ਕਰਦਾ ਹੈ। ਇਸ ਕਥਨ ਦੀ ਵਿਆਖਿਆ ਕਰਦਾ ਹੋਇਆ ਉਹ ਕਾਵਿ ਨੂੰ ਅਨੁਭੂਤੀ ਅਤੇ ਕਲਪਨਾ ਦੁਆਰਾ ਜੀਵਨ ਦੀ ਪੂਰਨ ਸਿਰਜਣਾ ਆਖਦਾ ਸੀ। ਇਸ ਤਰ੍ਹਾਂ ਉਸ ਨੇ ਅਨੁਕਰਨ ਸ਼ਬਦ ਨੂੰ ਨਕਲ ਨਹੀਂ ਸਗੋਂ ਕੀ ਕਿਹਾ, ਪੂਰਨ ਸਿਰਜਣਾ ਜਾਂ ਪੂਰਨ ਉਤਪਾਦਨ ਦੇ ਅਰਥਾਂ ਵਿੱਚ ਵਰਤਿਆ ਹੈ ਅਤੇ ਨਾਲ ਹੀ ਕਲਾਕਾਰ ਦੀ ਅਨੁਭੂਤੀ, ਮਤਲਬ ਜਜ਼ਬਾ ਅਤੇ ਕਲਪਨਾ ਸ਼ਕਤੀ ਨੂੰ ਮਹੱਤਵ ਪ੍ਰਦਾਨ ਕੀਤਾ ਹੈ। ਤੇ ਜਿਹੜਾ ਸਕੋਟ ਜੇਮਸ ਹੈ ਨੇ ਆਪਣੀ ਪੁਸਤਕ ਵਿੱਚ, ਕਿਹੜੀ ਸੀ ਉਹਦੀ ਪੁਸਤਕ, ਦਾ ਮੇਕਿੰਗ ਆਫ ਲਿਟਰੇਚਰ ਵਿੱਚ ਲਿਖਿਆ ਹੈ ਕਿ ਅਰਸਤੂ ਦੇ ਕਾਵਿ ਸ਼ਾਸਤਰ ਵਿੱਚ ਅਨੁਕਰਨ ਦਾ ਅਰਥ ਹੈ ਜਿਵੇਂ ਸਾਹਿਤ ਵਿੱਚ ਜੀਵਨ ਦਾ ਵਸਤੂਮੂਲਕ ਅੰਕਨ, ਜਿਸ ਨੂੰ ਅਸੀਂ ਆਪਣੀ ਭਾਸ਼ਾ ਵਿੱਚ ਜੀਵਨ ਦੀ ਕਲਪਨਾਤਮਿਕ ਜੀਵਨ ਦੀ ਮੁੜ ਉਸਾਰੀ ਕਹਿ ਸਕਦੇ ਹਾਂ। ਠੀਕ ਆ, ਅੱਗੇ ਆ ਗਿਆ, ਅਰਸਤੂ ਨੇ ਜਿਹੜੀ ਕਿ ਅਨੁਕਰਨ ਦੇ ਕਾਵਿ ਸੰਬੰਧੀ ਆਪਣੀਆਂ ਧਾਰਨਾਵਾਂ ਉਸ ਸਮੇਂ ਦੇ ਸਾਹਿਤ ਦੇ ਆਧਾਰ ਉੱਤੇ ਬਣਾਈਆਂ। ਫਿਰ ਅੱਗੇ ਆ ਜਾਓ ਇੱਥੇ, ਅਰਸਤੂ ਨੇ ਕਾਵਿ ਨੂੰ ਅਨੁਕਰਨ ਦਾ ਅਨੁਕਰਨ ਕਹਿਣ ਤੋਂ ਉਲਟ ਕਾਵਿ ਵਿੱਚ ਪ੍ਰਸਤੂਤ ਸੱਚ ਨੂੰ ਇਤਿਹਾਸਿਕ ਸੱਚ ਨਾਲੋਂ ਪ੍ਰਮਾਣਿਕ ਤੇ ਮਹੱਤਵਪੂਰਨ ਸਿੱਧ ਕੀਤਾ। ਉਸ ਨੇ ਇਤਿਹਾਸਕਾਰ ਨਾਲੋਂ ਕਵੀ ਦੇ ਰੋਲ ਨੂੰ ਵੱਧ ਮਹੱਤਵਸ਼ਾਲੀ ਦੱਸਿਆ। ਉਸ ਦੀ ਸੋਚ ਕੀ ਸੀ ਕਿ ਕਾਵਿ ਵਿੱਚ ਦਰਸ਼ਨ ਤੱਤ ਵਧੇਰੇ ਹੁੰਦਾ ਹੈ, ਉਸ ਦਾ ਸਰੂਪ ਇਤਿਹਾਸ ਨਾਲੋਂ ਉਚੇਰਾ ਹੁੰਦਾ ਹੈ, ਕਿਉਂਕਿ ਕਾਵਿ ਵਿੱਚ ਸਰਬ ਸਾਂਝੇ ਸੱਚ ਦਾ ਪ੍ਰਗਟਾਵਾ ਹੁੰਦਾ ਹੈ ਅਤੇ ਇਤਿਹਾਸ ਵਿੱਚ ਵਿਸ਼ੇਸ਼ ਸੱਚ ਦਾ। ਅਰਸਤੂ ਨੇ ਫਿਰ ਕਾਵਿ ਸ਼ਾਸਤਰ ਵਿੱਚ ਅਨੁਕਰਨ ਦੀ ਵਿਧੀ ਸੰਬੰਧੀ ਜੋ ਚਰਚਾ ਕੀਤੀ, ਉਸ ਅਨੁਸਾਰ ਉਸ ਦੀ ਧਾਰਨਾ ਸੀ ਕਿ ਜੇਕਰ ਅਨੁਕਰਨ ਦਾ ਸਾਧਨ ਵੀ ਇੱਕੋ ਜਿਹਾ ਹੋਵੇ ਅਤੇ ਪਾਤਰ ਵੀ, ਤਾਂ ਅਨੁਕਰਨ ਦੇ ਤਿੰਨ ਭੇਦ ਹੁੰਦੇ ਹਨ। ਕਿਹੜੇ ਕਿਹੜੇ? ਵਰਣਨ ਦੀ ਵਿਧੀ ਬਿਰਤਾਂਤਕ ਹੋ ਸਕਦੀ ਹੈ, ਕਿਸੇ ਪਾਤਰ ਦੇ ਮੂੰਹੋਂ ਦੱਸੀ ਜਾ ਸਕਦੀ ਹੈ ਜਾਂ ਨਾਟਕੀ ਵਿਧੀ ਹੋ ਸਕਦੀ ਹੈ। ਇਹ ਤਿੰਨ ਹੋ ਸਕਦੇ ਆ ਅਨੁਕਰਨ ਦੇ ਭੇਦ। ਫਿਰ ਕੀ ਕਹਿੰਦਾ? ਅਰਸਤੂ ਦੀ ਧਾਰਨਾ ਸੀ ਕਿ ਅਨੁਕਰਨ, ਜੋ ਮਨੁੱਖ ਦੀ ਸੁਭਾਵਿਕ ਬਿਰਤੀ ਹੈ, ਰਾਹੀਂ ਮਨੁੱਖ ਨੂੰ ਆਨੰਦ ਮਿਲਦਾ ਹੈ। ਇਹ ਪੁਨਰ ਸਿਰਜਣਾ ਕਵੀ ਦੀ ਰਚਨਾ ਨੂੰ ਚਿਰੰਜੀਵਤਾ ਪ੍ਰਦਾਨ ਕਰਦੀ ਹੈ। ਕਿਹਾ ਜਾ ਸਕਦਾ ਹੈ ਕਿ ਕਾਵਿ ਦੀ ਪ੍ਰਕਿਰਤੀ ਨੂੰ ਸਪਸ਼ਟ ਕਰਨ ਲਈ ਅਨੁਕਰਨ ਜਿਹੜਾ ਹੈਗਾ ਸਿਧਾਂਤ ਅਰਸਤੂ ਦੀ ਕੇਂਦਰੀ ਸਥਾਪਨਾ ਹੈ। ਇਸ ਰਾਹੀਂ ਉਸਦੇ ਕਾਵਿ ਸੰਬੰਧੀ ਵਿਚਾਰਾਂ ਨੂੰ ਇੱਕ ਤਰ੍ਹਾਂ ਸਮਝਿਆ ਜਾ ਸਕਦਾ ਹੈ। ਇਸ ਸਿਧਾਂਤ ਰਾਹੀਂ ਉਹ ਕਾਵਿ ਦੀ ਪ੍ਰਕਿਰਤੀ ਸੰਬੰਧੀ ਆਪਣੀ ਦ੍ਰਿਸ਼ਟੀਕੋਣ ਵੀ ਉੱਭਰਦਾ ਹੈ ਉੱਭਰ ਅਤੇ ਅਰਸ ਜਿਹੜਾ ਅਫਲਾਤੂਨ ਸੀਗਾ, ਪਲੈਟੋ ਦੇ ਉਲਟ ਕਾਵਿ ਦੇ ਸਕਾਰਾਤਮਕ ਪੱਖ ਨੂੰ ਸਾਹਮਣੇ ਲਿਆਉਂਦਾ ਹੈ। ਇਸ ਸਕਾਰਾਤਮਕ ਪੱਖ ਜਿਹੜਾ ਪ੍ਰਯੋਜਨ ਦੀ ਪੂਰਤੀ ਕਰਨ ਸਦਕਾ ਹੀ ਉਸ ਨੂੰ ਕਾਵਿ ਮਨੁੱਖੀ ਦੇ ਸਰਬ ਸਾਂਝੇ ਹਿੱਤਾਂ ਨਾਲ ਜੁੜੀ ਹੋਣ ਸਦਕਾ ਇਤਿਹਾਸ ਨਾਲੋਂ ਵੱਧ ਸਾਰਥਕ ਸ਼ੈ ਪ੍ਰਾਪਤ ਜਿਹੜੀ ਸ਼ੈ ਪ੍ਰਤੀਤ ਹੁੰਦੀ ਹੈ। ਉਹ ਨਾ ਸਿਰਫ ਅਨੁਕਰਨ ਦੇ ਸਿਧਾਂਤ ਨੂੰ ਵਿਸਤਾਰ ਨਾਲ ਸਪਸ਼ਟ ਕਰਦਾ ਹੈ, ਸਗੋਂ ਅਨੁਕਰਨ ਵਿਧੀਆਂ ਤੋਂ ਵੀ ਭਲੀ ਭਾਂਤੀ ਜਾਣੂ ਹੈ ਤੇ ਅਨੁਕਰਨ ਸਿਧਾਂਤ ਉਸਨੇ ਬੇਵਜ੍ਹਾ ਪੇਸ਼ ਨਹੀਂ ਕੀਤਾ, ਸਗੋਂ ਜਿਹੜੀ ਸਭ ਪ੍ਰਕਾਰ ਦੇ ਸਿੱਟਿਆਂ ਦੀ ਵਿਵੇਚਨਾ ਉਪਰੰਤ ਪੇਸ਼ ਕੀਤਾ ਹੈ। ਇਸ ਲਈ ਇਹ ਤਰਕਸ਼ੀਲ ਤੇ ਵਿਗਿਆਨਿਕ ਸੁਭਾਅ ਦੇ ਧਾਰਨੀ ਹੋਣ ਕਰਕੇ ਲੰਬੇ ਅਰਸੇ ਦੇ ਬਾਵਜੂਦ ਹਜੇ ਤੱਕ ਵੀ ਸਾਰਥਕ ਹਨ। ਇਹ ਸੀ ਸਾਡਾ ਅਰਸਤੂ ਦਾ ਅਨੁਕਰਨ ਦਾ ਸਿਧਾਂਤ।